ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜੀ ਸੰਸਥਾ ਤੋਂ?
ਮੇਰਾ ਨਾਮ ਹਰਦਵਿੰਦਰ ਸਿੰਘ ਹੈ ਜੀ। ਆੜੀ ਆੜੀ ਫਾਊਂਡੇਸ਼ਨ ਤੋਂ ਮੈਂ ਸੰਸਥਾਪਕ ਬੋਲ ਰਿਹਾ ਤੇ ਆਪਾਂ ਅੱਜ ਇਕੱਠੇ ਹੋਏ ਆ ਵਿਸ਼ਵ ਸੀਨੀਅਰ ਸਿਟੀਜ਼ਨ ਦਿਵਸ, ਜਿਹੜਾ ਕਿ ਇੱਕੀ ਅਗਸਤ ਨੂੰ ਥਾਪਿਆ ਤਾਂ ਜ਼ਰੂਰ ਗਿਆ ਹੈ, ਪਰ ਇਸ ਦਾ ਜੋ ਸੈਲੀਬ੍ਰੇਸ਼ਨ ਆ ਉਹ ਕਿਸੇ ਮੈਂ ਦੇਖੀ ਨਹੀਂ ਸੀ ਇਸ ਤੋਂ ਪਹਿਲਾਂ। ਇਸੇ ਹੀ ਥਾਟ ਨੂੰ ਲੈ ਕੇ ਦੋ ਹਜ਼ਾਰ ਉੱਨੀ ਦੇ ਵਿੱਚ ਆੜੀ ਆੜੀ ਫਾਊਂਡੇਸ਼ਨ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਸੀ ਕਿ ਇਹ ਵੀ ਜੋ ਬਜ਼ੁਰਗਾਂ ਦਾ ਦਿਨ ਹੈ, ਜੇ ਥਾਪਿਆ ਗਿਆ ਤਾਂ ਇਸ ਇਸ ਨੂੰ ਵੀ ਕਿਸੇ ਵੱਡੇ ਪੱਧਰ ਤੇ ਮਨਾਇਆ ਵੀ ਜਾਣਾ ਚਾਹੀਦਾ। ਤਾਂ ਬਠਿੰਡਾ ਦਾ ਸੁਭਾਗ ਹੈ ਕਿ ਇਹ ਸਾਨੂੰ ਇਨੀਸ਼ੀਏਟ ਕੀਤਾ ਅਸੀਂ ਬਠਿੰਡਾ ਤੋਂ ਆੜੀ ਆੜੀ ਫਾਊਂਡੇਸ਼ਨ ਦੇ ਬਿਹਾਫ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਤੇ ਲਗਾਤਾਰ ਪੰਜ ਸਾਲ ਤੋਂ ਇਹ ਦਿਨ ਮਨਾਉਂਦੇ ਆ ਰਹੇ ਹਾਂ ਤੇ ਇਸ ਸਾਲ ਵੀ ਅ, ਇਸ ਪ੍ਰੋਗਰਾਮ ਨੂੰ ਮਨਾ ਕੇ ਬੜਾ ਮਾਣ ਮਹਿਸੂਸ ਕਰਦੇ ਪਏ ਹਾਂ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਜ਼ੁਰਗਾਂ ਦੀਆਂ ਨੂੰ ਬੁਲਾ ਕੇ ਉਹਨਾਂ ਨੂੰ ਐਂਟਰਟੇਨ, ਉਹਨਾਂ ਦੇ ਥਰੂ ਹੀ ਐਂਟਰਟੇਨ ਕਰੀਦਾ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਖਾਸ ਸ਼ਖਸੀਅਤਾਂ ਪੂਰੇ ਪੰਜਾਬ ਜਾਂ ਇੰਡੀਆ ਲੈਵਲ ਤੇ ਵੀ ਅਸੀਂ ਅਪਰੋਚ ਕਰਦੇ ਹਾਂ ਵੀ ਕੁਝ ਐਸੀਆਂ ਸ਼ਖਸੀਅਤਾਂ ਨੂੰ ਬੁਲਾਈਦਾ ਜਿਹੜੇ ਕਿ ਆਫਟਰ ਰਿਟਾਇਰਮੈਂਟ ਕੁਝ ਚੰਗਾ ਸਮਾਜ ਲਈ ਕਰ ਰਹੇ ਹਨ, ਜਾਂ ਜੋ ਬਜ਼ੁਰਗ ਆਪਣੇ ਘਰਾਂ ਦੇ ਵਿੱਚ ਰਿਟਾਇਰਮੈਂਟ ਲਾਈਫ ਦੇ ਵਿੱਚ ਢਹਿੰਦੀ ਕਲਾ ਨੂੰ ਜਾ ਰਹੇ ਨੇ, ਉਹਨਾਂ ਲਈ ਮੋਟੀਵੇਸ਼ਨਲ ਸਾਬਤ ਹੋ ਰਹੇ ਨੇ। ਉਹਨਾਂ ਨੂੰ ਬੁਲਾ ਕੇ ਅਸੀਂ ਸਪੈਸ਼ਲ ਤੌਰ ਤੇ ਉਹਨਾਂ ਨੂੰ ਆੜੀ ਆੜੀ ਫਾਊਂਡੇਸ਼ਨ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ ਤੇ ਬਾਕੀ ਜੋ ਬਜ਼ੁਰਗ ਹੈ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਇਨਸਪੀਰੇਸ਼ਨ ਮਿਲਦੀ ਹੈ। ਤੇ ਇਸ ਪ੍ਰੋਗਰਾਮ ਦਾ ਇੱਕ ਹੋਰ ਮਕਸਦ ਹੈ ਕਿ ਜ਼ਿੰਦਗੀ ਨੂੰ ਜੋ- ਜਿੰਦਾ ਦਿਲੀ ਨਾਲ ਜੀਆ ਜਾਵੇ, ਜੋ ਰਿਟਾਇਰਮੈਂਟ ਲਾਈਫ ਹੈ ਉਸ ਨੂੰ ਬੋਝ ਨਾ ਮੰਨ ਕੇ ਉਸ ਨੂੰ ਇੰਜੋਏ ਕੀਤਾ ਜਾਵੇ। ਤੇ ਜੋ ਕਿ ਅੱਜ ਕੱਲ੍ਹ ਇੱਕ ਆਪਣਾ ਪੰਜਾਬ ਦਾ ਖਾਸ ਕਰਕੇ ਮੁੱਦਾ ਬਣਿਆ ਹੋਇਆ ਹੈ, ਜੋ ਮਾਈਗ੍ਰੇਸ਼ਨ ਹੋ ਰਹੀ ਹੈ ਤੜਾ ਤੜ, ਤੇ ਸਾਡੇ ਬਜ਼ੁਰਗ ਜੋ ਇੱਥੇ ਇਕੱਲੇ ਰਹਿ ਜਾਂਦੇ ਨੇ, ਕਿਤੇ ਨਾ ਕਿਤੇ ਉਹ ਇਕੱਲਤਾ ਦਾ ਸ਼ਿਕਾਰ ਹੁੰਦੇ ਨੇ। ਉਸ ਇਕੱਲਤਾ ਨੂੰ ਖਤਮ ਕਰਨ ਲਈ ਇਹ ਇੱਕ ਬ- ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਦੇ ਥਰੂ ਅਸੀਂ ਅ, ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਦੇ ਹਾਂ ਤੇ ਉੱਥੇ ਉਹਨਾਂ ਨੂੰ ਆਪਸੀ ਜੋ ਹੈ ਮੇਲ ਜੋਲ ਕਰਕੇ ਉਹ ਇਕੱਲਤਾ ਤੋਂ ਕਿਤੇ ਨਾ ਕਿਤੇ ਦੂਰ ਹੁੰਦੇ ਨੇ ਤੇ ਆਪਸੀ ਜੋ ਹੈ ਕਿ ਸਮਾਜਿਕ ਇੱਕ ਉਹਨਾਂ ਦਾ ਅ, ਤਾਣਾ ਬਾਣਾ ਇੱਕ ਅਲੱਗ ਆਪਦਾ ਬਣਾ ਲੈਂਦੇ ਨੇ ਤੇ ਜੋ ਇਕੱਲਤਾ ਹੈ ਉਸ ਨੂੰ ਦੂਰ ਕਰ ਲੈਂਦੇ ਨੇ। ਤੇ ਇਸ ਪ੍ਰੋਗਰਾਮ ਦੇ ਥਰੂ ਅਸੀਂ ਜਿੰਨੀਆਂ ਵੀ ਪਰਫਾਰਮੈਂਸ ਇਸ ਸਟੇਜ ਤੋਂ ਹੁੰਦੀਆਂ ਨੇ, ਉਹ ਸਾਰੀਆਂ ਹੀ ਬਜ਼ੁਰਗਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਤੇ ਜਿਵੇਂ ਕਿ ਹੁਣ ਤੁਸੀਂ ਦੇਖੋਗੇ, ਬਜ਼ੁਰਗਾਂ ਦੇ ਵੱਲੋਂ ਤਿਆਰ ਕੀਤਾ ਭੰਗੜਾ, ਜਿਹੜਾ ਕਿ ਆੜੀ ਆੜੀ ਫਾਊਂਡੇਸ਼ਨ ਵੱਲੋਂ ਖੁਦ ਤਿਆਰ ਕਰਵਾਇਆ ਗਿਆ ਹੈ, ਉਹ ਬਠਿੰਡਾ ਦੇ ਬਜ਼ੁਰਗਾਂ ਨੂੰ ਇਕੱਠੇ ਕਰਕੇ ਤਿਆਰ ਕਰਵਾਇਆ ਗਿਆ ਤੇ ਉਹ ਬਹੁਤ ਹੀ ਵਧੀਆ ਇੱਕ ਪਰਫਾਰਮੈਂਸ ਹੈ। ਗਿੱਧੇ ਦੀ ਹੁਣ ਤਿਆਰੀ ਹੈ, ਉਹ ਵੀ ਬਜ਼ੁਰਗਾਂ ਵੱਲੋਂ ਪਰਫਾਰਮ ਕੀਤਾ ਜਾਊਗਾ। ਪਹਿਲਾਂ ਅਸੀਂ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਪ੍ਰੋਫੈਸ਼ਨਲ ਗਰੁੱਪ ਬੁਲਾਉਂਦੇ ਸੀ ਭੰਗੜੇ ਦੇ, ਜਿਵੇਂ ਕਿ ਲੁੱਡੀ, ਝੂਮਰ ਵਗੈਰਾ। ਤਾਂ ਇਸ ਵਾਰ ਅਸੀਂ ਸੋਚਿਆ ਵੀ ਅਸੀਂ ਕਿਉਂ ਨਾ ਆਪਣੇ ਹੀ ਬਜ਼ੁਰਗਾਂ ਨੂੰ ਤਿਆਰ ਕਰੀਏ ਪ੍ਰੋਫੈਸ਼ਨਲ ਟੀਮ ਦੇ ਲਈ। ਹੁਣ ਅੱਗੇ ਤੋਂ ਸਾਡੀ ਟੀਮ ਆੜੀ ਆੜੀ ਦੀ ਖੁਦ ਦੀ ਤਿਆਰ ਹੋ ਗਈ ਹੈ ਤੇ ਇਹ ਪੰਜਾਬ ਲੈਵਲ ਤੇ ਜਾ ਕੇ ਕਿਤੇ ਨੇ ਕੰਪੀਟੀਸ਼ਨ ਵੀ ਜ਼ਰੂਰ ਲੜਨਗੇ। ਤੇ ਧੰਨਵਾਦ ਹੈ ਜੀ ਸਾਰੇ ਪ੍ਰਿੰਟ ਮੀਡੀਆ ਦਾ ਤੇ ਇਲੈਕਟ੍ਰੋਨਿਕ ਮੀਡੀਆ ਦਾ।
ਸੋਹੀ ਸਾਹਿਬ ਉਹ ਆਏ ਨੇ। ਸੋ ਮੈਂ ਅੱਜ ਦੇ ਦਿਨ ਤੇ ਨਹੀਂ, ਮੈਂ ਤਾਂ ਹਮੇਸ਼ਾ ਹੀ ਕਹਿੰਦਾ ਕਿ ਸਾਨੂੰ ਬਜ਼ੁਰਗਾਂ ਦਾ, ਜੋ ਸਾਡੇ ਘਰਾਂ ਦਾ ਸ਼ਿੰਗਾਰ ਹੈ, ਜੋ ਸਾਡੇ ਘਰਾਂ ਦਾ ਮਤਲਬ ਜਿਹਨਾਂ ਨੂੰ ਆਪਾਂ ਜਿੰਦਾ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਹਮੇਸ਼ਾ ਹੀ ਮਾਣ ਸਤਿਕਾਰ ਸਾਨੂੰ ਕਰਨਾ ਚਾਹੀਦਾ। ਸਾਡੀ ਨਵੀਂ ਪੀੜ੍ਹੀ ਨੂੰ, ਜਿਹੜੇ ਅਸੀਂ ਬਜ਼ੁਰਗਾਂ ਤੋਂ ਦੂਰ ਹੋ ਰਹੇ ਹਾਂ, ਸਾਡੀ ਨਵੀਂ ਪੀੜ੍ਹੀ ਨੂੰ ਬਜ਼ੁਰਗਾਂ ਦੇ ਨਾਲ ਜੁੜਨਾ ਚਾਹੀਦਾ, ਉਹਨਾਂ ਤੋਂ ਚੰਗੀਆਂ ਗੱਲਾਂ ਸਿੱਖਣੀਆਂ ਚਾਹੀਦੀਆਂ। ਮੈਂ ਸਟੇਜ ਤੇ ਵੀ ਤੁਹਾਡੇ ਨਾਲ ਗੱਲ ਕੀਤੀ ਹੈ, ਜਿਹੜੀ ਵੀ ਸਾਨੂੰ ਸਿੱਖਿਆ ਸਾਡੇ ਬਜ਼ੁਰਗ ਦਿੰਦੇ ਨੇ, ਉਹ ਸਿੱਖਿਆ ਸਾਨੂੰ ਕਿਤੋਂ ਵੀ ਨਹੀਂ ਮਿਲ ਸਕਦੀ, ਕਿਸੇ ਕਿਤਾਬ ਤੋਂ, ਕਿਸੇ ਟੀਵੀ ਤੋਂ, ਕਿਸੇ ਰੇਡੀਓ ਤੋਂ ਨਹੀਂ ਮਿਲ ਸਕਦੀ, ਕਿਉਂਕਿ ਜਿਹੜੀ ਉਹ ਸਿੱਖਿਆ ਹੁੰਦੀ ਹੈ, ਉਹ ਸਿੱਖਿਆ ਸਾਡੇ ਬਜ਼ੁਰਗਾਂ ਨੇ ਆਪਣੀ ਲੰਬੀ ਜ਼ਿੰਦਗੀ ਦੇ ਵਿੱਚ ਆਪਣੇ ਪਿੰਡੇ ਤੇ ਹੰਢਾਈ ਹੁੰਦੀ ਹੈ। ਜੋ ਦੁੱਖ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਸਹੇ ਹੁੰਦੇ ਆ, ਉਹ ਚਾਹੁੰਦੇ ਆ ਕਿ ਇਸ ਤਰ੍ਹਾਂ ਦੀ ਸਮੱਸਿਆ ਸਾਡੇ ਬੱਚਿਆਂ ਨੂੰ ਪੇਸ਼ ਨਾ ਆਵੇ। ਇਸ ਕਰਕੇ ਸਾਡੇ ਬਜ਼ੁਰਗ ਸਾਡੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਮਾੜੇ ਕੰਮਾਂ ਤੋਂ ਵਰਜਦੇ ਆ, ਚੰਗੇ ਕੰਮ ਕਰਨ ਵਾਸਤੇ ਪ੍ਰੇਰਦੇ ਆ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਲੋਕਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਨਵੀਂ ਪੀੜ੍ਹੀ ਨੂੰ, ਆਪਣੇ ਬਜ਼ੁਰਗਾਂ ਦੇ ਨਾਲ ਜੁੜੋ, ਉਹਨਾਂ ਦੇ ਗੋਡੇ ਦੇ ਕੋਲ ਬੈਠਿਆ ਕਰੋ, ਉਹਨਾਂ ਦੇ ਦੁੱਖ ਸੁੱਖ ਦੇ ਹਾਮੀ ਬਣੋ, ਉਹਨਾਂ ਦੇ ਨਾਲ ਗੱਲਾਂ ਕਰੋ, ਕਿਉਂਕਿ ਜੇਕਰ ਅੱਜ ਅਸੀਂ ਸਾਡੇ ਬਜ਼ੁਰਗਾਂ ਦਾ ਸਤਿਕਾਰ ਕਰਾਂਗੇ ਤਾਂ ਹੀ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਕਿਉਂਕਿ ਕੱਲ੍ਹ ਨੂੰ ਅਸੀਂ ਵੀ ਬਜ਼ੁਰਗ ਹੋਣਾ, ਤਾਂ ਹੀ ਜਿਹੜੇ ਸਾਡੇ ਸਾਡੇ ਬੱਚੇ ਆ ਉਹ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਸਤਿਕਾਰ ਕਰਨਗੇ। ਮੈਂ ਅੱਜ ਦੇ ਦਿਨ ਤੇ ਸਾਰੇ ਬਜ਼ੁਰਗਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ ਕਿ ਉਹ ਤੰਦਰੁਸਤ ਰਹਿਣ, ਖੁਸ਼ ਰਹਿਣ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਜਿਹੜੀ ਹੈਗੀ ਆ ਉਹ ਬਖਸ਼ੇ। ਤੇ ਨਾਲ ਦੀ ਨਾਲ ਜੋ ਆੜੀ ਆੜੀ ਫਾਊਂਡੇਸ਼ਨ ਹੈ, ਉਹਨਾਂ ਦੇ ਸਾਰੇ ਪ੍ਰਬੰਧਕਾਂ ਦਾ, ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਨਿਵੇਕਲਾ ਤੇ ਉਸਾਰੂ ਜਿਹੜਾ ਪ੍ਰੋਗਰਾਮ ਹੈ ਉਹ ਅੱਜ ਦੇ ਦਿਨ ਤੇ ਸਾਡੇ ਸ਼ਹਿਰ ਨਿਵਾਸੀਆਂ ਦੀ ਸੇਵਾ ਦੇ ਵਿੱਚ ਭੇਂਟ ਕੀਤਾ।